ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਅਸੀਂ ਮੋਰਿੰਡਾ ਪਹੁੰਚੇ ਹਾਂ, ਮੋਰਿੰਡਾ ਦੇ ਬੱਸ ਸਟੈਂਡ ਦੇ ਉੱਤੇ ਮੌਜੂਦ ਹਾਂ ਤੇ ਇੱਥੋਂ 1.5-2 ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਹੈ ਭਾਰਦਵਾਜ ਹਸਪਤਾਲ। ਭਾਰਦਵਾਜ ਹਸਪਤਾਲ ਦੇ ਵਿੱਚ ਬਵਾਸੀਰ ਦਾ ਆਧੁਨਿਕ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ ਹੈ ਤੇ ਆਓ ਬਿਨਾਂ ਦੇਰੀ ਤੋਂ ਤੁਹਾਨੂੰ ਲੈ ਚੱਲਦੇ ਹਾਂ ਭਾਰਦਵਾਜ ਹਸਪਤਾਲ ਦੇ ਵਿੱਚ। ਲਓ ਜੀ, ਫਾਈਨਲੀ ਅਸੀਂ ਭਾਰਦਵਾਜ ਹਸਪਤਾਲ ਮੋਰਿੰਡਾ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਡਾਕਟਰ ਸਾਹਿਬ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ, ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕਰਵਾਵਾਂਗੇ ਕਿ ਇੱਥੇ ਬਵਾਸੀਰ ਦਾ ਕਿਸ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ, ਕਿਉਂਕਿ ਅਸੀਂ ਸੁਣਿਆ ਬਹੁਤ ਸੀਗਾ ਪਰ ਜੋ ਹਕੀਕਤ ਆ ਉਹ ਤੁਹਾਨੂੰ ਅੱਜ ਕੈਮਰੇ ਦੇ ਸਾਹਮਣੇ ਅਸੀਂ ਦਿਖਾਉਣੀ ਹੈ ਕਿ ਭਾਰਦਵਾਜ ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ। ਆਜੋ ਫਿਰ ਅੰਦਰ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਫਲੈਕਸ ਬੋਰਡ ਲੱਗਿਆ ਹੋਇਆ ਤੇ ਇਹਦੀ ਜਿਹੜੀ ਸਭ ਤੋਂ ਪਹਿਲੀ ਲਾਈਨ ਆ ਉਹ ਇਹੀ ਕਿ ਫ੍ਰੀ ਪਾਇਲਸ ਫਿਸਟੂਲਾ ਦਾ ਜਿਹੜਾ ਚੈੱਕਅਪ ਕੈਂਪ ਹੈ। ਕਈ ਤਰ੍ਹਾਂ ਦੇ ਕੈਂਪਾਂ ਦਾ ਆਯੋਜਨ ਵੀ ਭਾਰਦਵਾਜ ਹਸਪਤਾਲ ਵੱਲੋਂ ਕੀਤਾ ਜਾਂਦਾ ਤੇ ਇਹੀ ਚੀਜ਼ ਸਾਨੂੰ ਇੱਥੇ ਖਿੱਚ ਕੇ ਲੈ ਕੇ ਆਈ ਹੈ ਕਿ ਇਹਨਾਂ ਕੈਂਪਾਂ ਦੇ ਵਿੱਚ ਜਿਹੜਾ ਚੈੱਕਅਪ ਕੀਤਾ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਇਲਾਜ ਕਿਸ ਤਰ੍ਹਾਂ ਦਾ ਹੁੰਦਾ ਹੈ ਉਹ ਵੀ ਤੁਹਾਨੂੰ ਦੱਸਾਂਗੇ। ਡਾਕਟਰ ਸੁਮਕਸ਼ ਭਾਰਦਵਾਜ ਨੇ ਜੋ ਖੁਦ ਇਸ ਚੀਜ਼ ਦੇ ਮਾਹਰ ਨੇ, ਬਵਾਸੀਰ ਤੋਂ ਕਈ ਪੇਸ਼ੈਂਟਸ ਨੂੰ ਰਾਹਤ ਦਵਾ ਚੁੱਕੇ ਨੇ ਤੇ ਅਸੀਂ ਪੇਸ਼ੈਂਟਸ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ ਕਿ ਕਿੱਥੋਂ ਕਿੱਥੋਂ ਉਹਨਾਂ ਨੇ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ ਪਰ ਆਖਰਕਾਰ ਉਹਨਾਂ ਨੂੰ ਭਾਰਦਵਾਜ ਹਸਪਤਾਲ ਦੇ ਵਿੱਚ ਆ ਕੇ ਬਵਾਸੀਰ ਦਾ ਇਲਾਜ ਕਰਾਉਣ ਤੋਂ ਬਾਅਦ ਕਿੰਨੀ ਕੁ ਰਾਹਤ ਮਿਲੀ ਹੈ। ਤੇ ਆਓ ਤੁਹਾਡੀ ਗੱਲਬਾਤ ਡਾਕਟਰ ਸਾਹਿਬ ਦੇ ਨਾਲ ਵੀ ਕਰਵਾਉਣੇ ਆ।
ਸਾਡੇ ਇੱਥੇ ਜੋ ਵੀ ਬਵਾਸੀਰ ਦੇ ਆਪਰੇਸ਼ਨ, ਬਵਾਸੀਰ, ਫਿਸਟੂਲਾ ਔਰ ਫਿਸ਼ਰ ਹੀ ਅਸੀਂ 15 ਮਿੰਟ ਦੇ ਵਿੱਚ ਹੀ ਇਲਾਜ ਕਰ ਦਿੱਤਾ ਜਾਂਦਾ ਹੈ।
जी, मुझे बवासीर की समस्या थी 5-6 सालों से सर। यहाँ जी 15 मिनट के अंदर ऑपरेशन भी हो गया, कोई टाका नहीं, कोई दर्द नहीं, कोई ब्लीडिंग का भी कोई ज़्यादा वो नहीं था, बिल्कुल ठीक है जी।
ਹੁਣ ਇਸ ਇਲਾਜ ਤੋਂ ਬਾਅਦ ਦੇ ਵਿੱਚ ਕਿਸ ਤਰ੍ਹਾਂ ਦਾ ਫੀਲ ਕਰਦੇ ਹੋ?
ਠੀਕ ਹੈ ਜੀ, ਐਨ ਬਿਲਕੁਲ ਇੱਥੋਂ ਹੀ ਠੀਕ ਹੋਈ ਹਾਂ ਜੀ।
ਜੇਕਰ ਤੁਹਾਡੇ ਵੀ ਪਰਿਵਾਰ ਦੇ ਵਿੱਚ ਕਿਤੇ ਨੇੜੇ ਤੇੜੇ ਕੋਈ ਵੀ ਪੇਸ਼ੈਂਟ ਬਵਾਸੀਰ ਦੇ ਨਾਲ ਪੀੜਤ ਹੈ ਜਾਂ ਬਵਾਸੀਰ ਦੇ ਹੋਰ ਰੂਪਾਂ ਤੋਂ ਪਰੇਸ਼ਾਨ ਹੈ ਤਾਂ ਤੁਸੀਂ ਵੀ ਭਾਰਦਵਾਜ ਹਸਪਤਾਲ ਆ ਸਕਦੇ ਹੋ। ਸਤਿ ਸ਼੍ਰੀ ਅਕਾਲ, D5 channel Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਧਰਮਿੰਦਰ ਸੰਧੂ। ਤੁਹਾਡੇ ਲਈ ਕੋਈ ਨਾ ਕੋਈ ਅਜਿਹੀ ਜਾਣਕਾਰੀ ਲੈ ਕੇ ਆਉਣੇ ਆ ਜਿਹਦੇ ਨਾਲ ਤੁਹਾਡੀ ਸਿਹਤ ਬਿਲਕੁਲ ਸਹੀ ਰਹਿੰਦੀ ਹੈ। ਤੇ ਅੱਜ ਇੱਕ ਵਾਰ ਫਿਰ ਅਸੀਂ ਭਾਰਦਵਾਜ ਹਸਪਤਾਲ ਮੋਰਿੰਡਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਹਾਡੀਆਂ ਕਈ ਤਰ੍ਹਾਂ ਦੀਆਂ ਤਕਲੀਫਾਂ ਦਾ ਨਿਦਾਨ ਹੋ ਸਕਦਾ ਹੈ। ਖਾਸ ਤੌਰ ਦੇ ਉੱਤੇ ਇੱਕ ਅਜਿਹੀ ਸਮੱਸਿਆ ਜਿਹੜੀ ਬੰਦੇ ਨੂੰ ਤੋੜ ਕੇ ਰੱਖ ਦਿੰਦੀ ਹੈ। ਸਮੱਸਿਆ ਚਾਹੇ ਛੋਟੀ ਹੈ ਪਰ ਜੇਕਰ ਉਹਦਾ ਰੂਪ ਵਿਗੜ ਜਾਵੇ ਤਾਂ ਫਿਰ ਨੌਬਤ ਹੋਰ ਦੀ ਹੋਰ ਆ ਜਾਂਦੀ ਹੈ। ਅਸੀਂ ਗੱਲ ਕਰ ਰਹੇ ਹਾਂ ਬਵਾਸੀਰ ਦੀ। ਬਵਾਸੀਰ ਦੇ ਕਈ ਤਰ੍ਹਾਂ ਦੇ ਰੂਪ ਨੇ। ਅਕਸਰ ਲੋਕਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਮੌਕਿਆਂ ਵਾਲੀ ਹੋ ਗਈ, ਖੂਨੀ ਹੋ ਗਈ, ਤੇ ਕਿੰਨੀ ਕੁ ਸਹੀ ਹੋ ਸਕਦੀ ਹੈ, ਕੀ ਇਹਦਾ ਟ੍ਰੀਟਮੈਂਟ ਹੈ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਡਾਕਟਰ ਸੁਮਕਸ਼ ਭਾਰਦਵਾਜ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਨਮਸਕਾਰ ਜੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਤੁਸੀਂ ਇੱਕ ਅਜਿਹੇ ਇਲਾਕੇ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹੋ ਜਿੱਥੇ ਬਹੁਤ ਘੱਟ ਸਹੂਲਤਾਂ ਸੀਗੀਆਂ, ਪਰ ਤੁਸੀਂ ਇੱਕ ਬੀੜਾ ਚੁੱਕਿਆ ਕਿ ਇੱਥੋਂ ਦੇ ਲੋਕਾਂ ਨੂੰ ਵੀ ਸਿਹਤਮੰਦ ਕਰਨਾ ਹੈ ਤੇ ਖਾਸ ਤੌਰ ਦੇ ਉੱਤੇ ਜਿਹੜੀ ਇੱਕ ਬਿਮਾਰੀ ਹੈ, ਵੈਸੇ ਅੱਜ ਕੱਲ੍ਹ ਜਿਹੜਾ ਸਾਡਾ ਖਾਣ ਪੀਣ ਦਾ ਤਰੀਕਾ ਉਹਦੇ ਨਾਲ ਹੀ ਇਹਦਾ ਮੁੱਖ ਤੌਰ ਦੇ ਉੱਤੇ ਮੰਨਿਆ ਜਾਂਦਾ ਕਾਰਨ, ਪਰ ਤੁਹਾਡੇ ਤੋਂ ਉਸ ਕਾਰਨ ਵੱਲ ਵੀ ਜਾਵਾਂਗੇ ਕਿ ਕੀ ਅਸਲ ਦੇ ਵਿੱਚ ਬਵਾਸੀਰ ਹੁੰਦੀ ਕਿਵੇਂ ਆ, ਇਹ ਤੋਂ ਬਚਿਆ ਕਿਵੇਂ ਜਾ ਸਕਦਾ ਹੈ ਤੇ ਜਿਸ ਤਰ੍ਹਾਂ ਦੀਆਂ ਸੇਵਾਵਾਂ ਤੁਸੀਂ ਦੇ ਰਹੇ ਹੋ ਉਹ ਸਾਨੂੰ ਵਾਰ-ਵਾਰ ਤੁਹਾਡੇ ਤੱਕ ਖਿੱਚ ਕੇ ਲੈ ਕੇ ਆਉਂਦੀਆਂ ਨੇ ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਤੁਹਾਡੀ ਮੁਲਾਕਾਤ ਹਰ ਵਾਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਕਰਵਾਈਏ, ਟ੍ਰੀਟਮੈਂਟ ਬਾਰੇ ਦੱਸੀਏ ਤਾਂ ਜੋ ਹਰ ਥਾਂ ਤੋਂ ਨਿਰਾਸ਼ ਪੇਸ਼ੈਂਟ ਇੱਥੇ ਆਉਣ ਤੇ ਆਪਣਾ ਸਫਲ ਇਲਾਜ ਕਰਵਾ ਸਕਣ। ਤੇ ਸਭ ਤੋਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਚਰਚਾ ਕਰ ਲਈਏ ਕਿ ਅਸਲ ਦੇ ਵਿੱਚ ਬਵਾਸੀਰ ਦੇ ਤੁਸੀਂ ਕਾਰਨ ਕੀ ਮੰਨਦੇ ਹੋ?
ਜਨਰਲੀ ਬਵਾਸੀਰ, ਜਿਨ੍ਹਾਂ ਨੂੰ ਆਪਾਂ ਹੈਮੋਰਾਇਡਸ ਵੀ ਕਹਿ ਦਿੰਦੇ ਆ, ਇਹ ਬੇਸਿਕਲੀ ਗੁਦਾ ਮਾਰਗ ਦੇ ਵਿੱਚ ਨਸਾਂ ਦਾ ਗੁੱਛਾ ਹੁੰਦਾ ਹੈ ਜਿਹੜੇ ਕਿ ਫੁੱਲ ਜਾਂਦੀ ਹੈ। ਜਦੋਂ ਗੁਦਾ ਮਾਰਗ ਦੇ ਵਿੱਚ ਨਸਾਂ ਫੁੱਲ ਜਾਣ, ਉਸ ਨੂੰ ਹੀ ਬਵਾਸੀਰ ਕਿਹਾ ਜਾਂਦਾ ਹੈ। ਔਰ ਉਹ ਨਸਾਂ ਜਦੋਂ ਕਿਤੇ ਕਿਸੇ ਵੀ ਕਾਰਨਵਸ਼ ਫੁੱਟ ਜਾਣ ਤਾਂ ਬਵਾਸੀਰ ਖੂਨੀ ਬਣ ਜਾਂਦੀ ਹੈ। ਇਹ ਇਸ ਦੇ ਦੋ ਪ੍ਰਕਾਰ ਹੁੰਦੇ ਆ। ਇਹਦੇ ਕਾਰਨ ਮੁੱਖ ਤੌਰ ਤੇ ਜ਼ਿਆਦਾਤਰ ਕਬਜ਼ ਦਾ ਹੋਣਾ, ਸਾਡਾ ਖਾਣ ਪੀਣ ਸਹੀ ਨਾ ਹੋਣਾ, ਲੰਬੇ ਸਮੇਂ ਤੱਕ ਬੈਠੇ ਰਹਿਣਾ ਜਾਂ ਖੜੇ ਰਹਿਣਾ ਔਰ ਜ਼ਿਆਦਾ ਮੋਟਾਪਾ ਹੋਣਾ। ਇਹ ਪ੍ਰੈਗਨੈਂਸੀ ਦੇ ਵਿੱਚ ਵੀ ਦੇਖਿਆ ਜਾਂਦਾ ਹੈ ਕਿ ਲੇਡੀਜ਼, ਜਿਹੜੀ ਪ੍ਰੈਗਨੈਂਟ ਲੇਡੀਜ਼ ਹੈ, ਉਹਨਾਂ ਨੂੰ ਵੀ ਇਹ ਬਵਾਸੀਰ ਦੀ ਪ੍ਰੋਬਲਮ ਹੋ ਜਾਂਦੀ ਹੈ। ਔਰ ਆਪਣੇ ਖਾਣ ਪੀਣ ਦੇ ਵਿੱਚ ਜਦੋਂ ਫਾਈਬਰ ਦੀ ਕੁਆਂਟੀਟੀ ਬਹੁਤ ਹੀ ਜ਼ਿਆਦਾ ਘੱਟ ਹੁੰਦੀ ਹੈ, ਉਸ ਟਾਈਮ ਜਦੋਂ ਸਟੂਲ ਜਿਹੜਾ ਪਾਸ ਆਊਟ ਹੁੰਦਾ ਉਹ ਬੜਾ ਹੀ ਹਾਰਡ, ਸਖਤ ਹੁੰਦਾ, ਤਾਂ ਉਹ ਜੋ ਜ਼ੋਰ ਪੈਂਦਾ ਹੈ ਨਸਾਂ ਤੇ, ਤਾਂ ਉਹ ਬਵਾਸੀਰ ਦਾ ਰੂਪ ਲੈ ਲੈਂਦੀਆਂ ਨੇ ਜੀ। ਇਸ ਦੇ ਵਿੱਚ ਬੇਸਿਕਲੀ ਸਰ ਪ੍ਰੋਟੀਨ ਡਾਈਟ ਦਾ ਵੀ ਬਹੁਤ ਰੋਲ ਹੈ। ਇਹ ਹੀਲ ਵੀ ਕਰ ਸਕਦੀ ਹੈ ਬਵਾਸੀਰ ਨੂੰ ਔਰ ਬਵਾਸੀਰ ਦਾ ਕਾਰਨ ਵੀ ਬਣ ਸਕਦੀ ਹੈ। ਅੱਜ ਕੱਲ੍ਹ ਜ਼ਿਆਦਾਤਰ ਦੇਖਦੇ ਆ ਕਿ ਡਾਈਟ ਕੌਨਸ਼ੀਅਸ ਲੋਕ ਹੈ ਜੋ ਕਹਿੰਦੇ ਕਿ ਅਸੀਂ ਹਾਈ ਪ੍ਰੋਟੀਨ ਡਾਈਟ ਲੈਣਾ ਹੈ। ਹਾਈ ਪ੍ਰੋਟੀਨ ਡਾਈਟ ਲੈਣ ਦੇ ਨਾਲ ਜੋ ਹੈ ਬਵਾਸੀਰ ਦਾ ਕਾਰਨ ਇਸ ਲਈ ਹੋ ਜਾਂਦਾ ਹੈ ਕਿਉਂਕਿ ਜੋ ਲੈਟਰਿਨ ਜੋ ਤੁਹਾਡੇ ਮਲ ਦੁਆਰ ਦੇ ਵਿੱਚ ਬਣਦੀ ਹੈ, ਉਹ ਬਹੁਤ ਹੀ ਸਖਤ ਫਾਰਮ ਦੇ ਵਿੱਚ ਬਣਦੀ ਹੈ ਔਰ ਉਹ ਜਦੋਂ ਪਾਸ ਆਊਟ ਹੁੰਦੀ ਹੈ ਲੈਟਰਿਨ, ਉਹ ਜੋ ਸਟੂਲ ਜਦੋਂ ਤੁਸੀਂ ਪੇਸ਼ੈਂਟ ਪਾਸ ਆਊਟ ਕਰਦਾ ਹੈ ਤਾਂ ਉਹ ਗੁਦਾ ਮਾਰਗ ਤੇ ਬਹੁਤ ਜ਼ੋਰ ਲਗਾਉਂਦਾ ਹੈ ਔਰ ਬਵਾਸੀਰ ਦੇ ਮੱਸੇ ਬਣਨੇ ਸਟਾਰਟ ਹੋ ਜਾਂਦੇ ਹੈ। ਤੋ ਇਸ ਦਾ ਮਤਲਬ ਇਹ ਵੀ ਨਹੀਂ ਹੈ ਕਿ ਸਾਨੂੰ ਪ੍ਰੋਟੀਨ ਡਾਈਟ ਲੈਣਾ ਬੰਦ ਕਰ ਦੇਣਾ ਚਾਹੀਦਾ ਹੈ। ਸਾਨੂੰ ਪ੍ਰੋਟੀਨ ਡਾਈਟ ਇੱਕ ਬੈਲੈਂਸਡ ਵੇ ਦੇ ਨਾਲ ਲੈਣਾ ਜ਼ਰੂਰੀ ਹੈ, ਕਿਉਂਕਿ ਜੋ ਪ੍ਰੋਟੀਨ ਦਾ ਜੋ ਹਾਜ਼ਮਾ ਹੁੰਦਾ ਹੈ, ਉਹ ਲੀਵਰ ਦੇ ਥਰੂ ਜੋ ਹੋਣਾ ਚਾਹੀਦਾ ਹੈ, ਉਹਦੇ ਵਿੱਚ ਪਾਣੀ ਦੀ ਕੰਜ਼ੰਪਸ਼ਨ ਬਹੁਤ ਜ਼ਿਆਦਾ ਹੁੰਦੀ ਹੈ ਔਰ ਜੋ ਪ੍ਰੋਟੀਨ ਹੈ ਉਹ ਪਾਣੀ ਦੀ ਕੰਜ਼ੰਪਸ਼ਨ ਸਰੀਰ ਦਾ ਸਾਰਾ ਸੋਖ ਲੈਂਦਾ ਹੈ ਔਰ ਲੈਟਰਿਨ ਜੋ ਬਣਦੀ ਹੈ ਬੜੀ ਹਾਰਡ ਬਣਦੀ ਹੈ। ਤੋ ਪੇਸ਼ੈਂਟ ਨੂੰ ਆਪਣੇ ਪ੍ਰੋਟੀਨ ਦੇ ਵਿੱਚ ਫਾਈਬਰ ਦੀ ਡਾਈਟ, ਫਾਈਬਰ ਡਾਈਟ ਵਿੱਚ ਐਡ ਔਨ ਕਰਨੀ ਜ਼ਰੂਰੀ ਹੈ ਔਰ ਪਾਣੀ ਦੀ ਕੁਆਂਟੀਟੀ ਜ਼ਿਆਦਾ ਲੈਣਾ ਜ਼ਰੂਰੀ ਹੈ। ਔਰ ਜ਼ਿਆਦਾਤਰ ਅੱਜ ਕੱਲ੍ਹ ਮਸਾਲੇਦਾਰ ਜੋ ਬਾਹਰ ਪੀਜ਼ਾ, ਬਰਗਰ, ਫਾਸਟ ਫੂਡਸ, ਇਹ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਕੰਜ਼ਿਊਮ ਕਰਦੇ ਨੇ, ਇਹ ਸਾਡੇ ਗੱਟ ਦੀ ਹੈਲਥ ਨੂੰ ਖਰਾਬ ਕਰ ਰਹੇ ਨੇ।
ਪ੍ਰੋਬਾਇਓਟਿਕਸ ਦਾ ਜੋ ਸਾਡੇ ਗਟ ਦੇ ਵਿੱਚ ਰੋਲ ਹੈ, ਉਹ ਬਿਲਕੁਲ ਹੀ ਵਿਗੜ ਚੁੱਕਿਆ ਹੈ ਅੱਜ ਦੇ ਬਾਹਰ ਦੇ ਖਾਣ ਪੀਣ ਕਰਕੇ, ਤਲੀਆਂ ਹੋਈਆਂ ਚੀਜ਼ਾਂ ਖਾਣ ਕਰਕੇ। ਤੋ ਇਹ ਬਹੁਤ ਹੀ ਮੁੱਖ ਕਾਰਨ ਹੈ ਜੋ ਸਾਨੂੰ ਸੋਚਣੇ ਚਾਹੀਦੇ ਆ।
ਬਿਲਕੁਲ ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਤੁਸੀਂ ਦੱਸ ਦਿੱਤਾ ਹੈ ਕਿ ਜਿਹੜਾ ਤਲਿਆ ਜਾਂ ਅਸੀਂ ਜ਼ਿਆਦਾ ਹੀ ਚੀਜ਼ਾਂ ਉਹ ਖਾ ਲੈਂਦੇ ਹਾਂ ਜਿਹੜੀਆਂ ਸਾਨੂੰ ਪਚਦੀਆਂ ਵੀ ਨਹੀਂ ਹੈਗੀਆਂ, ਫਾਈਬਰ ਯੁਕਤ ਆਹਾਰ ਹੀ ਸਾਨੂੰ ਲੈਣਾ ਚਾਹੀਦਾ ਤਾਂ ਜੋ ਅਸੀਂ ਆਪਣੀ ਜਿਹੜੀ ਅੰਤੜੀਆਂ ਦੀ ਹੈਲਥ ਆ, ਅੰਤਾਂ ਦੀ ਹੈਲਥ ਕਹਿ ਦਿੰਦੇ ਆ, ਉਹ ਠੀਕ ਰੱਖ ਸਕੀਏ। ਤੇ ਡਾਕਟਰ ਸਾਹਿਬ, ਇੱਕ ਲੋਕਾਂ ਦੇ ਮਨਾਂ ਦੇ ਵਿੱਚ ਵਹਿਮ ਬਹੁਤ ਜ਼ਿਆਦਾ ਨੇ ਕਿ ਜਿਹੜੀ ਬਵਾਸੀਰ ਆ ਉਹ ਕਈ ਪ੍ਰਕਾਰ ਦੀ ਹੁੰਦੀ ਹੈ, ਇਹਦਾ ਇਲਾਜ ਨਹੀਂ ਹੈਗਾ, ਤੇ ਜਾਂ ਫਿਰ ਇੱਕ ਫਿਸਟੂਲਾ ਹੋ ਗਿਆ ਜਾਂ ਫਿਸ਼ਰਸ ਹੋ ਗਏ, ਇਹ ਕਾਫੀ ਕੁਝ ਹੈ। ਇਹਦਾ ਥੋੜ੍ਹਾ ਥੋੜ੍ਹਾ ਸਾਨੂੰ ਫਰਕ ਜ਼ਰੂਰ ਦੱਸ ਦਿਓ ਤਾਂ ਜੋ ਪਤਾ ਲੱਗ ਸਕੇ ਕਿ ਬਵਾਸੀਰ ਤੋਂ ਇਹ ਚੀਜ਼ਾਂ ਕਿੰਨੀਆਂ ਕੁ ਵੱਖ ਨੇ।
ਬਵਾਸੀਰ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਖੂਨੀ ਬਵਾਸੀਰ ਔਰ ਇੱਕ ਬਾਦੀ ਬਵਾਸੀਰ, ਜਿਹਨੂੰ ਆਮ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਹੈ। ਇਸ ਦੇ ਵਿੱਚ ਜਦੋਂ ਨਸਾਂ ਦਾ ਗੁੱਛਾ ਜੋ ਮਲ ਦਵਾਰ ਦੇ ਵਿੱਚ ਬਣਦਾ ਹੈ, ਉਹ ਕਿਸੇ ਕਾਰਨਵਸ਼ ਜਦੋਂ ਉਹ ਨਸਾਂ ਫੁੱਟ ਜਾਂਦੀਆਂ ਹਨ ਜ਼ੋਰ ਕਾਰਨ, ਜਾਂ ਫਿਰ ਮਰੀਜ਼ ਨੂੰ ਕੋਈ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਕਬਜ਼ ਹੋਈ ਵੀ ਹੋਵੇ, ਜਾਂ ਫਿਰ ਗੁਦਾ ਮਾਰਗ ਬਹੁਤ ਕਮਜ਼ੋਰ ਹੋ ਚੁੱਕਿਆ ਹੋਵੇ, ਉਹ ਕਿਸੇ ਕਾਰਨ ਜਦੋਂ ਫੁੱਟ ਜਾਂਦੀਆਂ ਨੇ ਨਸਾਂ ਤਾਂ ਉਹ ਖੂਨੀ ਬਵਾਸੀਰ ਬਣ ਜਾਂਦੀ ਹੈ। ਤੋਂ ਬਾਦੀ ਬਵਾਸੀਰ ਉਹ ਹੁੰਦੀ ਹੈ ਜਿਸ ਵਿੱਚ ਖੂਨ ਦਾ ਰਿਸਣਾ ਨਹੀਂ ਹੁੰਦਾ। ਇਹਦੇ ਅੱਗੇ ਵੀ ਕਈ ਪ੍ਰਕਾਰ ਹੁੰਦੇ ਨੇ, ਇਹਦੀ ਗ੍ਰੇਡਿੰਗਸ ਹੁੰਦੀ ਹੈ ਪਾਇਲਸ ਦੀਆਂ, ਜਿਹਦੇ ਵਿੱਚ first grade, second grade, third grade ਔਰ ਫੋਰਥ ਗ੍ਰੇਡ ਪਾਇਲਸ ਹੁੰਦੀ ਹੈ। ਫਸਟ ਗ੍ਰੇਡ ਔਰ ਸੈਕੰਡ ਗ੍ਰੇਡ ਪਾਇਲਸ ਜਿਹੜੀ ਹੈ, ਬੇਸਿਕਲੀ ਉਹ ਮੈਡੀਸਿਨ ਦੇ ਨਾਲ ਕਿਉਰ ਕੀਤੀ ਜਾ ਸਕਦੀ ਹੈ ਔਰ ਆਪਣੀ ਡਾਈਟ ਨੂੰ ਉਸੇ ਵੇਲੇ ਜੇ ਆਪਾਂ ਸਹੀ ਕਰ ਲਿੱਤਾ ਜਾਵੇ ਤਾਂ ਉਸ ਨੂੰ ਉੱਥੇ ਹੀ ਰੋਕਿਆ ਜਾ ਸਕਦਾ ਹੈ। ਥਰਡ ਗ੍ਰੇਡ ਔਰ ਫੋਰਥ ਗ੍ਰੇਡ ਤੱਕ ਨਹੀਂ ਪਹੁੰਚ ਪਾਉਂਦੀ ਉਹ। ਅਗਰ ਕਿਸੇ ਕਾਰਨਵਸ਼ ਤੁਸੀਂ ਨਹੀਂ ਧਿਆਨ ਰੱਖਦੇ ਔਰ ਕਿਸੇ ਮਰੀਜ਼ ਦੇ ਜਿਹੜੇ ਹੁਣ ਤੱਕ ਸਫਰ ਕਰ ਰਹੇ ਨੇ ਥਰਡ ਗ੍ਰੇਡ ਔਰ ਫੋਰਥ ਗ੍ਰੇਡ ਪਾਇਲਸ ਦਾ, ਉਹ ਥਰਡ ਗ੍ਰੇਡ ਪਾਇਲਸ ਔਰ ਫੋਰਥ ਗ੍ਰੇਡ ਪਾਇਲਸ ਉਹ ਹੁੰਦੀ ਹੈ ਜਿਹਦੇ ਵਿੱਚ ਮੱਸੇ ਗੁਦਾ ਦਵਾਰ ਦੇ ਵਿੱਚੋਂ ਬਾਹਰ ਆਣੇ ਸਟਾਰਟ ਹੋ ਜਾਂਦੇ ਨੇ ਔਰ ਮਰੀਜ਼ ਆਪਣੇ ਜ਼ੋਰ ਦੇ ਨਾਲ ਉਂਗਲ ਦੇ ਨਾਲ ਉਸ ਨੂੰ ਅੰਦਰ ਧੱਕਦਾ ਹੈ ਔਰ ਫਿਰ ਅੰਦਰ ਜਾਂਦੇ ਨੇ। ਤਾਂ ਉਹ ਥਰਡ ਗ੍ਰੇਡ ਔਰ ਫੋਰਥ ਗ੍ਰੇਡ ਪਾਇਲਸ ਜਿਹੜੇ ਹੈ, ਇਹ ਵਧੇ ਹੋਏ ਰੂਪ ਹੁੰਦੇ ਨੇ ਬਵਾਸੀਰ ਦੇ ਔਰ ਇਸ ਦੇ ਵਿੱਚ ਬੇਸਿਕਲੀ ਫਿਰ ਇਸ ਨੂੰ ਆਪਰੇਸ਼ਨ ਲੇਜ਼ਰ ਪ੍ਰੋਸੀਜਰ ਦੇ ਨਾਲ ਹੀ ਇਸ ਨੂੰ ਠੀਕ ਕੀਤਾ ਜਾਂਦਾ ਹੈ, ਜਿਹੜੀ ਕਿ ਮਿਨੀਮਲ ਇਨਵੇਸਿਵ ਸਰਜਰੀਜ਼ ਦੇ ਫਾਰਮ ਦੇ ਵਿੱਚ ਆਈਆਂ ਹੋਈਆਂ ਨੇ।
ਜੀ ਡਾਕਟਰ ਸਾਹਿਬ, ਬਵਾਸੀਰ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹਦੇ ਵਿੱਚ ਫਿਸਟੂਲਾ ਵੀ ਕਹਿ ਦਿੰਦੇ ਨੇ, ਫਿਸ਼ਰ ਵੀ ਕਹਿ ਦਿੰਦੇ ਨੇ, ਭੰਗਦਰ ਵੀ ਕਹਿ ਦਿੰਦੇ ਨੇ, ਕਾਫੀ ਕੁਝ ਹੈ। ਇਹ ਕੀ ਚੀਜ਼ ਹੈ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ।
ਇਹ ਸਾਰੀਆਂ ਚੀਜ਼ਾਂ ਗੁਦਾ ਮਾਰਗ ਦੀ ਹੀ ਬਿਮਾਰੀਆਂ ਨੇ, ਲੇਕਿਨ ਆਮ ਤੌਰ ਤੇ ਆਮ ਇਨਸਾਨ ਹਰ ਇੱਕ ਬਿਮਾਰੀ ਨੂੰ ਬਵਾਸੀਰ ਹੀ ਕਹਿ ਦਿੰਦਾ ਇੱਕ ਵੱਡ ਉਸ ਦੇ ਵਿੱਚ। ਲੇਕਿਨ ਫਿਸ਼ਰ ਇੱਕ ਅਲੱਗ ਬਿਮਾਰੀ ਹੈ ਜਿਸ ਦੇ ਵਿੱਚ ਜਦੋਂ ਮਰੀਜ਼ ਬਹੁਤ ਹੀ ਸਖਤ ਲੈਟਰਿਨ ਪਾਸ ਕਰਦਾ ਹੈ ਜਾਂ ਫਿਰ ਜਿਨ੍ਹਾਂ ਮਰੀਜ਼ਾਂ ਦਾ ਗੁਦਾ ਦਾ ਦੁਆਰ ਬਹੁਤ ਹੀ ਛੋਟਾ ਹੁੰਦਾ ਹੈ, ਉਸ ਦੇ ਵਿੱਚ ਚੀਰੇ ਪੈ ਜਾਂਦੇ ਨੇ ਔਰ ਉਹ ਚੀਰੇ ਹਮੇਸ਼ਾ ਵੱਧਦੇ ਹੀ ਜਾਂਦੇ ਨੇ ਔਰ ਉਹ ਉਸ ਨੂੰ ਫਿਸ਼ਰ ਕਿਹਾ ਜਾਂਦਾ ਹੈ। ਔਰ ਫਿਸ਼ਰ ਤੋਂ ਬਾਅਦ patient generally sentinel pile mass ਔਰ ਸੈਂਟੀਨਲ ਟੈਗ ਦੇ ਨਾਲ ਗ੍ਰਸਿਤ ਹੋ ਜਾਂਦਾ ਹੈ, ਫਿਰ ਉਸ ਦੇ ਵੀ ਇਲਾਜ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਤੁਸੀਂ ਭਗੰਦਰ ਬਾਰੇ ਪੁੱਛ ਰਹੇ ਹੋ। ਭਗੰਦਰ ਗੁਦਾ ਮਾਰਗ ਦੇ ਅਪਰੋਕਸੀਮੇਟਲੀ 1.5 ਸੈਂਟੀਮੀਟਰ ਜਾਂ 2 ਸੈਂਟੀਮੀਟਰ ਦੀ ਦੂਰੀ ਤੇ ਇੱਕ ਫਿੰਸੀ ਦਾ ਹੋਣਾ ਹੁੰਦਾ, ਜਿਸ ਦੇ ਵਿੱਚ ਮਵਾਦ ਦਾ ਬਾਰ-ਬਾਰ ਭਰਨਾ ਔਰ ਨਿਕਲਣਾ, ਇਹ ਪ੍ਰਕਿਰਿਆ ਚੱਲਦੀ ਰਹਿੰਦੀ ਹੈ, ਜਿਸ ਨੂੰ ਰੇਸ਼ਾ ਵੀ ਕਿਹਾ ਜਾਂਦਾ, ਪਸ ਕਿਹਾ ਜਾਂਦਾ ਹੈ।
ਰੇਸ਼ਾ ਕਹਿੰਦੇ ਆ ਜੀ।
ਮਰੀਜ਼ ਜਨਰਲੀ ਕਿਆ ਕਰਦਾ ਹੈ ਕਿ ਜਦੋਂ ਉਸਦੇ ਫਿੰਸੀ ਹੁੰਦੀ ਹੈ, ਉਹ ਆਮ ਡਾਕਟਰਾਂ ਤੋਂ ਇਲਾਜ ਕਰਵਾਉਂਦਾ, ਐਂਟੀਬਾਇਓਟਿਕਸ ਯੂਜ਼ ਕਰਦਾ ਔਰ ਉਹ ਫੁੱਟ ਜਾਂਦੀ ਹੈ ਔਰ ਮਵਾਦ ਨਿਕਲ ਜਾਂਦਾ, ਜਿਹਨੂੰ ਪਸ ਕਹਿੰਦੇ ਆ, ਔਰ ਮਰੀਜ਼ ਸੋਚਦਾ ਕਿ ਮੈਂ ਠੀਕ ਹੋ ਗਿਆ, ਲੇਕਿਨ ਉਹ ਕੁਝ ਮਹੀਨਿਆਂ ਬਾਅਦ ਜਾਂ ਕੁਝ ਮਹੀਨਿਆਂ ਬਾਅਦ ਉਹ ਦੁਬਾਰਾ ਫਿਰ ਬਣ ਜਾਂਦੀ ਹੈ ਔਰ ਉਹ ਅੰਦਰ ਹੀ ਅੰਦਰ ਆਪਣਾ ਰਸਤਾ ਬਣਾ ਲੈਂਦੀ ਹੈ, ਜਿਹੜੀ ਕਿ ਕੰਪਲਿਕੇਟਿਡ ਸਟੇਜ ਦੇ ਵਿੱਚ ਚਲੀ ਜਾਂਦੀ ਹੈ। ਇਹ ਕੰਪਲਿਕੇਟਿਡ ਕੇਸਿਸ ਸਾਡੇ ਇਸ ਹਸਪਤਾਲ ਦੇ ਵਿੱਚ ਬਹੁਤ ਆ ਰਹੇ ਨੇ। ਇਹ because of lack of knowledge ਹੀ ਹੈ ਜੋ ਪੇਸ਼ੈਂਟਸ ਆਪਣੀ ਬਿਮਾਰੀ ਨੂੰ ਡਿਸਟਿੰਗੁਇਸ਼ ਨਹੀਂ ਕਰ ਪਾਉਂਦਾ ਜਾਂ ਪੇਸ਼ੈਂਟਸ ਦਾ ਡਾਇਗਨੋਸ ਨਹੀਂ ਪ੍ਰੋਪਰ ਟਾਈਮਲੀ ਹੋ ਪਾਉਂਦਾ, ਤੇ ਇਸ ਕਰਕੇ ਕੰਪਲੈਕਸ ਸਟੇਜਿਸ ਦੇ ਵਿੱਚ ਜਦੋਂ ਪਹੁੰਚਦੇ ਨੇ ਮਰੀਜ਼, ਉਦੋਂ ਸਾਡੇ ਕੋਲ ਦੂਰੋਂ ਦੂਰੋਂ ਪੇਸ਼ੈਂਟਸ ਫਿਰ ਇਸ ਦੇ ਇਲਾਜ ਲਈ ਆ ਰਹੇ ਨੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਜੇਕਰ ਆਪਾਂ ਇਸ ਚੀਜ਼ ਦਾ, ਚਾਹੇ ਬਵਾਸੀਰ ਹੈ ਜਾਂ ਫਿਰ ਗੁਦਾ ਮਾਰਗ ਦੇ ਜਿੰਨੇ ਵੀ ਰੋਗ ਨੇ, ਉਹਨਾਂ ਦਾ ਸਹੀ ਸਮੇਂ ਦੇ ਉੱਤੇ ਇਲਾਜ ਨਹੀਂ ਕਰਵਾਉਂਦੇ ਤਾਂ ਉਹ ਅੱਗੇ ਜਾ ਕੇ ਕਾਫੀ ਪੇਚੀਦਾ ਹੋ ਜਾਂਦੇ ਨੇ, ਕੰਪਲਿਕੇਟਡ ਹੋ ਜਾਂਦੇ ਨੇ। ਕੀ ਕੈਂਸਰ ਵੀ ਹੋ ਸਕਦਾ ਹੈ ਜੇਕਰ ਆਪਾਂ ਇਹਨਾਂ ਚੀਜ਼ਾਂ ਨੂੰ ਅੱਖਾਂ ਤੋਂ ਪਰੇ ਕਰ ਦਈਏ?
ਬਿਲਕੁਲ, ਜਦੋਂ ਕਿਸੇ ਵੀ ਤਰ੍ਹਾਂ ਦੀ ਮਾਸ ਦੀ ਗਰੋਥ ਗੁਦਾ ਦਵਾਰ ਦੇ ਵਿੱਚ ਹੁੰਦੀ ਹੈ, ਸਟਾਰਟਿੰਗ ਦੇ ਵਿੱਚ ਇਨੀਸ਼ੀਅਲ ਸਟੇਜਿਸ ਹੁੰਦੀ ਹੈ, ਉਸ ਦਾ ਇਲਾਜ ਔਰ ਉਸ ਦਾ ਡਾਇਗਨੋਸ ਇੱਕ ਸਪੈਸ਼ਲਿਸਟ ਤੋਂ ਕਰਵਾ ਲੈਣਾ ਚਾਹੀਦਾ ਹੈ।
ਜੀ।
ਅਗਰ ਆਪਾਂ ਉਸ ਚੀਜ਼ ਨੂੰ ਇਗਨੋਰ ਕਰਦੇ ਹੈ, ਉਸ ਦੇ ਵਿੱਚ ਜੋ ਚੇਂਜਿਸ ਆਉਂਦੇ, ਮਿਊਟੇਸ਼ਨਸ ਹੁੰਦੀ ਹੈ, ਤਾਂ ਉਹ ਕੈਂਸਰ ਦਾ ਰੂਪ ਵੀ ਲੈ ਲੈਂਦੀਆਂ ਨੇ। ਇਸ ਕੈਂਸਰ, ਐਨੋਰੈਕਟਲ ਕੈਂਸਰਸ ਦੇ ਹੋਣ ਦਾ ਕਾਰਨ ਹੀ ਮਰੀਜ਼ ਦੀ ਲਾਪਰਵਾਹੀ ਹੈ ਜਾਂ ਫਿਰ ਸਹੀ ਸਮੇਂ ਤੇ ਉਹਨਾਂ ਦਾ ਡਾਇਗਨੋਸ ਨਾ ਹੋ ਪਾਣਾ ਹੈ। ਬੇਸਿਕਲੀ ਜਦੋਂ ਵੀ ਕਿਸੇ ਵੀ ਤਰ੍ਹਾਂ ਦਾ ਛੋਟਾ-ਮੋਟਾ ਮੱਸਾ ਲੈਟਰਿਨ ਜਾਂ ਗੁਦਾ ਮਾਰਗ ਦੇ ਵਿੱਚ ਹੁੰਦਾ ਹੈ, ਤਾਂ ਉਸ ਦਾ ਜਾਂਚ, ਬਾਇਓਪਸੀ ਜਾਂਚ ਕਰਵਾ ਲੈਣੀ ਚਾਹੀਦੀ ਹੈ ਮਰੀਜ਼ ਨੂੰ, ਨਹੀਂ ਤਾਂ ਉਹ ਕੈਂਸਰ ਦਾ ਰੂਪ ਵੀ ਲੈ ਸਕਦੀ ਹੈ ਔਰ ਜੋ ਕਿ ਬਹੁਤ ਹੀ ਜਾਨਲੇਵਾ ਹੁੰਦਾ ਹੈ।
ਜੀ।
ਕੈਂਸਰ ਤੋਂ ਇਲਾਵਾ ਉਸ ਦੇ ਵਿੱਚੋਂ ਖੂਨ ਇੰਨਾ ਰਿਸਦਾ ਹੈ ਕਿ ਮਰੀਜ਼ ਦਾ HB ਜਿਹੜਾ ਖੂਨ ਹੈ, ਉਹ 4 ਗ੍ਰਾਮ, 3 ਗ੍ਰਾਮ, 2 ਗ੍ਰਾਮ, ਇੰਨੇ ਘੱਟ ਰੇਂਜ ਦੇ ਵਿੱਚ ਵੀ ਸਾਡੇ ਕੋਲ ਮਰੀਜ਼ ਆਉਂਦੇ ਨੇ। ਫਿਰ ਸਾਨੂੰ ਇਹਨਾਂ ਮਰੀਜ਼ਾਂ ਦਾ ਪਹਿਲਾਂ ਬਿਲਡ ਅਪ ਕਰਨਾ ਪੈਂਦਾ ਹੈ ਪ੍ਰੋਪਰ, ਉਹਨਾਂ ਦਾ ਆਇਰਨ ਔਰ ਬਲੱਡ ਟਰਾਂਸਫਿਊਜ਼ਨਸ ਕਰਕੇ ਉਹਨਾਂ ਦਾ ਖੂਨ ਵਧਾਉਣਾ ਪੈਂਦਾ, ਫਿਰ ਉਸ ਤੋਂ ਬਾਅਦ ਉਹਨਾਂ ਦੇ ਕੈਂਸਰ ਦੀ ਜਾਂਚ ਸਾਨੂੰ ਕਰਨੀ ਪੈਂਦੀ ਹੈ ਔਰ ਉਹ ਫਿਰ ਉਸ ਤੋਂ ਬਾਅਦ ਇਲਾਜ ਚੱਲਦਾ।
ਜੀ।
ਉਸ ਟਾਈਮ ਪੇਸ਼ੈਂਟ ਦਾ ਇਹ ਟਾਈਮ ਵੇਸਟੇਜ ਹੀ ਹੁੰਦੀ ਹੈ ਕਿ ਇੰਨਾ ਸਮੇਂ ਜਿਹੜਾ ਕਿ ਅਸੀਂ ਇੱਕ ਪ੍ਰੋਪਰ ਡਾਇਗਨੋਸ ਤੋਂ ਪਹੁੰਚ ਕੇ ਇੱਕ ਇਲਾਜ ਲੈ ਸਕਦੇ ਸੀ, ਉਸ ਤੋਂ ਪਹਿਲਾਂ ਪ੍ਰੀ ਟਰੀਟਮੈਂਟ ਜਿਹੜਾ ਸਾਨੂੰ ਐਕਸਟਰਾ ਲੈਣਾ ਪੈ ਰਿਹਾ, ਉਸ ਤੋਂ ਬਚਿਆ ਜਾ ਸਕਦਾ ਹੈ ਅਗਰ ਮਰੀਜ਼ ਆਪਣੇ ਹੈਲਥ ਦੇ ਰਿਲੇਟਡ ਕੌਨਸ਼ੀਅਸ ਰਵੇ ਔਰ ਆਪਣੇ ਡਾਇਗਨੋਸ ਪ੍ਰੋਪਰ ਸਪੈਸ਼ਲਿਸਟ ਤੋਂ ਕਰਵਾਵੇ।
ਜੀ।
ਇਹ ਜ਼ਰੂਰੀ ਹੈ।
ਜੀ। ਤੇ ਡਾਕਟਰ ਸਾਹਿਬ, ਇੱਕ ਇਹ ਵੀ ਦੇਖਿਆ ਜਾਂਦਾ ਹੈ ਕਿ ਇੱਕ ਮਨ ਦੇ ਵਿੱਚ ਡਰ ਹੁੰਦਾ ਹੈ ਜਦੋਂ ਕਿਸੇ ਹਸਪੀਟਲ ਦੇ ਵਿੱਚ ਡਾਕਟਰ ਦੇ ਕੋਲ ਮਿਲਣ ਵਾਸਤੇ ਜਾਣਾ, ਚਾਹੇ ਸਲਾਹ ਲੈਣ ਲਈ ਜਾਣਾ ਹੈ, ਤਾਂ ਕਈ ਤਰ੍ਹਾਂ ਦੇ ਵਹਿਮ ਹੋ ਜਾਂਦੇ ਨੇ ਕਿ ਜਿਹੜਾ ਟਰੀਟਮੈਂਟ ਐਲੋਪੈਥੀ ਵਾਲੇ ਡਾਕਟਰ ਦਿੰਦੇ ਨੇ, ਉਹ ਟਰੀਟਮੈਂਟ ਆ ਜਿਹੜਾ ਉਹ ਕਾਫੀ ਟਾਂਕਾ ਲੱਗਣਾ ਹੈ ਜੀ, ਚੀਰਾ ਦੇ ਦੇਣਾ ਹੈ ਜੀ ਤੇ ਸਾਡੇ ਜ਼ਖਮ ਹੋ ਜਾਏਗਾ। ਤੇ ਜਿਹੜੀ ਤੁਹਾਡੀ ਟੈਕਨੀਕ ਹੈ ਉਹ ਇਸ ਤਰ੍ਹਾਂ ਦੀ ਹੈ ਜਾਂ ਫਿਰ ਇਸ ਤੋਂ ਹਟ ਕੇ ਆ, ਤੇ ਕਿੰਨੀ ਕੁ ਦੇਰ ਦੇ ਵਿੱਚ ਪੇਸ਼ੈਂਟ ਨੂੰ ਰਾਹਤ ਮਿਲ ਜਾਂਦੀ ਹੈ?
ਦੇਖੋ, ਸਾਡੇ ਇੱਥੇ ਜੋ ਵੀ ਬਵਾਸੀਰ ਦੇ ਆਪਰੇਸ਼ਨ, ਬਵਾਸੀਰ, ਫਿਸਟੂਲਾ ਔਰ ਫਿਸ਼ਰ, ਇਹ ਸਾਰੇ ਆਪਰੇਸ਼ਨ ਜੋ ਵੀ ਕੀਤੇ ਜਾਂਦੇ ਨੇ, ਇਹ ਬਹੁਤ ਹੀ advanced minimal invasive surgeries modern technology ਦੇ ਨਾਲ ਹੀ ਕੀਤੇ ਜਾਂਦੇ ਨੇ।
ਜੀ।
ਲੇਕਿਨ ਇਹ ਟੈਕਨੋਲੋਜੀ ਦੇ ਇਹ ਫਾਇਦੇ ਨੇ ਕਿ ਅਸੀਂ 15 ਮਿੰਟ ਦੇ ਵਿੱਚ ਹੀ ਇਸ ਦਾ ਬਵਾਸੀਰ ਦਾ, ਫਿਸ਼ਰ ਦਾ ਇਲਾਜ ਕਰ ਦਿੱਤਾ ਜਾਂਦਾ ਹੈ ਔਰ ਹਾਰਡਲੀ 6-7 ਘੰਟੇ ਅਸੀਂ ਅਬਜ਼ਰਵੇਸ਼ਨ ਲਈ ਮਰੀਜ਼ ਨੂੰ ਜ਼ਰੂਰ ਰੱਖਦੇ ਆ ਔਰ ਪੇਸ਼ੈਂਟ ਉਸੇ ਦਿਨ ਛੁੱਟੀ ਲੈ ਕੇ ਘਰੇ ਵਾਪਸ ਚਲਾ ਜਾਂਦਾ ਹੈ।
ਜੀ, ਤੇ ਡਾਕਟਰ ਸਾਹਿਬ, ਤੁਹਾਡੇ ਬਾਰੇ ਮੈਂ ਨਾ ਜਦੋਂ ਹੁੰਦਾ ਵੀ ਕਿਸੇ ਬੰਦੇ ਦੀ ਇੰਟਰਵਿਊ ਕਰਨੀ ਆ ਤਾਂ ਬੜੀ ਜਾਣਕਾਰੀ ਹਾਸਲ ਕਰਨੀ ਪੈਂਦੀ ਹੈ। ਤੁਸੀਂ ਨਹੀਂ ਦੱਸਿਆ ਪਰ ਅਸੀਂ ਪਤਾ ਕਰ ਲਿਆ ਹੈ ਕਿ ਤੁਹਾਡੇ ਦਾਦਾ ਜੀ ਖਾਨਦਾਨੀ ਵੈਦ ਸੀਗੇ। ਇੱਕ ਆਯੁਰਵੇਦ ਦੇ ਵਿੱਚ ਵੀ ਟ੍ਰੀਟਮੈਂਟ ਦਿੱਤਾ ਜਾਂਦਾ ਹੈ, ਇੱਕ ਤੁਹਾਡੇ ਵੱਲੋਂ ਵੀ ਆਧੁਨਿਕ ਤਰੀਕੇ ਦੇ ਨਾਲ ਬਵਾਸੀਰ ਤੋਂ ਨਿਜਾਤ ਦਵਾਈ ਜਾਂਦੀ ਹੈ। ਇਹਦੇ ਵਿੱਚ ਕਿੰਨਾ ਕੁ ਫਰਕ ਹੈ ਕਿ ਉਹ ਵਾਲੇ ਵੀ ਥੋੜ੍ਹੇ ਬਹੁਤ ਗੁਣ ਤੁਹਾਡੇ ਵਿੱਚ ਆਏ ਨੈਚੁਰਲੀ ਆਏ ਹੋਣਗੇ ਕਿ ਇੱਕ ਹਕੀਮ ਵਾਲੇ ਵੀ ਤੇ ਇੱਕ ਇੱਧਰਲੇ ਪਾਸੇ ਵਾਲੇ ਵੀ?
ਜੀ ਬਿਲਕੁਲ, ਤੁਸੀਂ ਸਹੀ ਕਿਹਾ। ਮੇਰੇ ਦਾਦਾ ਜੀ ਬਹੁਤ ਹੀ ਮਤਲਬ ਫੇਮਸ ਮੰਨੇ ਹੋਏ ਹਕੀਮ ਸੀਗੇ ਔਰ ਇਲਾਜ ਕਰਦੇ ਸੀਗੇ ਸਾਹ ਦੀ ਬਿਮਾਰੀਆਂ ਦਾ ਔਰ ਬਵਾਸੀਰ ਦਾ। ਬਹੁਤ ਦੂਰੋਂ ਦੂਰੋਂ ਮਰੀਜ਼ ਉਹਨਾਂ ਕੋਲ ਆਉਂਦੇ ਸੀਗੇ।
ਜੀ।
ਔਰ ਲੇਕਿਨ ਸਮਾਂ ਬਦਲਦਾ ਹੈ ਔਰ ਮਾਡਰਨ ਟੈਕਨੋਲੋਜੀ ਆਂਦੀ ਹੈ, ਤਾਂ ਅਸੀਂ ਬੇਸਿਕਲੀ ਮਾਡਰਨ ਟੈਕਨੋਲੋਜੀ ਦੇ ਨਾਲ ਹੀ ਇਲਾਜ ਕਰਦੇ ਹੈ। ਔਰ ਲੇਕਿਨ ਇਹ ਨਹੀਂ ਹੈ ਕਿ ਉਹਨਾਂ ਦੇ ਜੋ ਨੁਸਖੇ ਸੀਗੇ, ਜੋ ਉਹਨਾਂ ਦੀ ਮੈਡੀਸਿਨਸ ਦਿੱਤੀਆਂ ਜਾਂਦੀਆਂ ਸੀਗੀਆਂ, ਉਹ ਕਾਰਗਰ ਨਹੀਂ ਸੀਗੀਆਂ। ਉਹ ਵੀ ਬਹੁਤ ਕਾਰਗਰ ਸੀਗੀਆਂ, ਲੇਕਿਨ ਉਹ ਉਸ ਹੱਦ ਤੱਕ ਜਦੋਂ ਤੁਸੀਂ ਇੱਕ ਸੈਕਿੰਡ ਡਿਗਰੀ ਪਾਇਲਸ ਜਾਂ ਥਰਡ ਡਿਗਰੀ ਪਾਇਲਸ ਦੀ ਸਟੇਜ ਵਿੱਚ ਹੋਵੋ ਔਰ ਉਦੋਂ ਤੁਸੀਂ ਉਹ ਇਲਾਜ ਲੈਂਦੇ ਤਾਂ ਉਹ ਆਰਾਮ ਆਂਦਾ ਹੈ। ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਘਰੇਲੂ ਨੁਸਖੇ ਮਰੀਜ਼ ਵਰਤਦੇ ਆ ਫਸਟ ਡਿਗਰੀ ਪਾਇਲਸ ਦੇ ਵਿੱਚ।
ਬਿਲਕੁਲ।
ਘਰੇਲੂ ਨੁਸਖੇ ਦਾ ਮਤਲਬ ਇਹੀ ਹੁੰਦਾ ਕਿ ਤੁਸੀਂ ਆਪਣੀ ਡਾਈਟਰੀ ਹੈਬਿਟਸ ਨੂੰ ਚੇਂਜ ਕਰ ਲੈਣਾ, ਕੁਝ ਚੀਜ਼ਾਂ ਐਡ ਕਰ ਲੈਣੀਆਂ ਜੋ ਤੁਹਾਡੀ ਸਿਹਤ ਵਾਸਤੇ ਅੱਛੀ ਹੈ, ਕੁਝ ਚੀਜ਼ਾਂ ਡਿਲੀਟ ਕਰ ਦੇਣੀਆਂ ਆਪਣੀ ਡਾਈਟ 'ਚੋਂ ਜੋ ਤੁਹਾਡੀ ਸਿਹਤ ਨੂੰ ਨੁਕਸਾਨ ਦੇ ਰਹੀ ਹੈ। ਇਹੀ ਇੱਕ ਤਰ੍ਹਾਂ ਦੇ ਇਸੀ ਨੂੰ ਘਰੇਲੂ ਨੁਸਖਾ ਕਿਹਾ ਜਾਂਦਾ ਹੈ। ਇੱਕ ਤੁਹਾਨੂੰ ਮੈਂ ਆਪਣੇ ਦਾਦਾ ਜੀ ਦਾ ਨੁਸਖਾ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਜੋ ਕਿ ਸ਼ਾਇਦ ਦਰਸ਼ਕਾਂ ਲਈ ਕਾਰਗਰ ਹੋਵੇ, ਫਾਇਦੇਮੰਦ ਹੋਵੇ। ਸੋਪਨਟ ਐਸ਼ ਹੁੰਦੀ ਹੈ ਇੱਕ, ਜਿਹਨੂੰ ਆਪਾਂ ਆਮ ਤੌਰ ਤੇ ਰੀਠੇ ਕਿਹਾ ਜਾਂਦਾ ਹੈ, ਰੀਠੇ ਜੀ। ਉਸ ਦੀ ਭਸਮ ਨੂੰ ਯੂਜ਼ ਕੀਤਾ ਜਾਂਦਾ ਸੀਗਾ ਔਰ ਕੀਤਾ ਜਾਂਦਾ ਉਸ ਟਾਈਮ ਕੀਤਾ ਜਾਂਦਾ ਸੀਗਾ ਬਵਾਸੀਰ ਦੇ ਮੌਕਿਆਂ ਤੇ ਲਗਾਉਣ ਵਾਸਤੇ। ਇਹ ਬਹੁਤ ਹੀ ਹੀਲਿੰਗ ਇਫੈਕਟ ਔਰ ਸ਼ਰਿੰਕ ਇਫੈਕਟ ਦਿੰਦਾ ਹੈ, ਐਸਟ੍ਰਿੰਜੈਂਟ ਇਫੈਕਟ ਦਿੰਦਾ ਹੈ ਬਵਾਸੀਰ ਦੇ ਮੌਕਿਆਂ ਨੂੰ। ਤੋ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਨੁਸਖੇ ਵੀ ਕੰਮ ਦੇ ਨਹੀਂ ਹੁੰਦੇ। ਰੀਠਾ ਜਾਂ ਜੋ ਸੋਪਨਟ ਐਸ਼ ਹੈ, ਉਹ ਇੱਕ ਐਸਟ੍ਰਿੰਜੈਂਟ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਦੇ ਨਾਲ ਯੁਕਤ ਹੈ, ਜੋ ਇੱਕ ਸਾਇੰਟੀਫਿਕ ਸਟੱਡੀਜ਼ ਦੇ ਵਿੱਚ ਆਇਆ ਹੈ। ਔਰ ਉਹ ਯੂਜ਼ ਕਰਦੇ ਸੀਗੇ, ਉਸ ਦੀ ਭਸਮ ਬਣਾ ਕੇ ਉਸ ਨੂੰ ਯੂਜ਼ ਕਰਦੇ ਸੀਗੇ ਔਰ ਐਪਲੀਕੇਸ਼ਨ, ਲੋਕਲ ਐਪਲੀਕੇਸ਼ਨ ਲਗਾਣੀ ਉੱਥੇ ਔਰ ਉਹ ਸ਼ਰਿੰਕ ਕਰ ਜਾਂਦੇ ਸੀਗੇ ਬਵਾਸੀਰ ਦੇ ਮੱਸੇ, ਜਿਹਨੇ ਮਰੀਜ਼ਾਂ ਨੂੰ ਖੂਨ ਵੀ ਪੈਂਦਾ ਸੀ ਉਹ ਵੀ ਰੁਕ ਜਾਂਦੇ ਸੀ, ਉਹ ਵੀ ਬੰਦ ਹੋ ਜਾਂਦੇ ਸੀਗੇ ਖੂਨ ਪੈਣਾ। ਇਸ ਤੋਂ ਇਲਾਵਾ ਡਾਈਟਰੀ ਹੈਬਿਟਸ ਚੇਂਜ ਕਰਨੀਆਂ, ਜਿਵੇਂ ਜਿਮੀਕੰਦ ਦਾ ਕੰਜ਼ਪਸ਼ਨ ਜ਼ਿਆਦਾ ਕਰੋ ਤੁਸੀਂ, ਉਸ ਦੇ ਨਾਲ ਪਾਇਲਸ ਦੀ ਪ੍ਰੋਬਲਮ ਕਾਫੀ ਹੱਦ ਤੱਕ ਘਟ ਜਾਂਦੀ ਹੈ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀਗੇ ਕਿ ਜਿਹੜੀ ਅੰਤੜੀਆਂ ਨੇ, ਜਿਨ੍ਹਾਂ ਨੂੰ ਆਪਾਂ ਆਂਤਾਂ ਵੀ ਕਹਿ ਦਿੰਦੇ ਹਾਂ, ਉਹਨਾਂ ਦੀ ਹੈਲਥ ਬੜੀ ਜ਼ਰੂਰੀ ਹੁੰਦੀ ਹੈ ਤੇ ਉਹਦੇ ਵਾਸਤੇ ਦਹੀਂ ਕਾਫੀ ਲਾਹੇਵੰਦ ਮੰਨਿਆ ਜਾਂਦਾ ਹੈ। ਕੀ ਦਹੀਂ ਖਾਣਾ ਅੰਤੜੀਆਂ ਲਈ ਠੀਕ ਹੈ ਜੀ?
ਦਹੀਂ ਆਂਤੜੀਆਂ ਦੀ ਸਿਹਤ ਵਾਸਤੇ ਬਹੁਤ ਹੀ ਅੱਛਾ ਪ੍ਰੋਬਾਇਓਟਿਕ ਹੈ। ਆਂਤੜੀਆਂ ਦੇ ਵਿੱਚ ਅਗਰ ਜੋ ਸਾਡਾ ਮਾਈਕਰੋਬਾਇਓਟਾ ਖਰਾਬ ਹੋ ਜਾਂਦਾ ਹੈ ਤਾਂ ਉਸ ਦੇ ਨਾਲ ਸਰੀਰ ਦੇ ਵਿਭਿੰਨ ਅੰਗਾਂ ਦੇ ਵਿੱਚ ਬਿਮਾਰੀਆਂ ਪੈਦਾ ਹੋਣੀਆਂ ਸਟਾਰਟ ਹੋ ਜਾਂਦੀ ਹੈ, ਜੋ ਕਿ ਉਸ ਵਿੱਚੋਂ ਕੁਛ ਹੈ ਕਿ ਕਬਜ਼ ਦਾ ਰਹਿਣਾ, ਬਵਾਸੀਰ ਦਾ ਹੋਣਾ, ਫਿਸ਼ਰ ਦਾ ਹੋਣਾ। ਇਸ ਤੋਂ ਇਲਾਵਾ ਡਿਪਰੈਸ਼ਨ ਜਾਂ ਸਟ੍ਰੈਸ, ਇਹ ਆਂਤੜੀਆਂ ਦੀ ਸਿਹਤ ਦੇ ਨਾਲ ਡਾਇਰੈਕਟਲੀ ਕੋਰਿਲੇਸ਼ਨ ਦੇ ਵਿੱਚ ਆਇਆ ਜਾਂਦਾ ਹੈ। ਗੱਟ ਬ੍ਰੇਨ ਐਕਸਿਸ, ਜਿਸ ਨੂੰ ਅੱਜ ਕੱਲ੍ਹ ਦੀ ਸਟੱਡੀ ਇਸ 'ਤੇ ਰਿਸਰਚ ਕੀਤੀ ਜਾ ਰਹੀ ਹੈ, ਗੱਟ ਬ੍ਰੇਨ ਐਕਸਿਸ ਦੀ ਅਗਰ ਇਸ ਵਿੱਚ ਖਰਾਬੀ ਆ ਜਾਂਦੀ ਹੈ ਤਾਂ ਪੇਸ਼ੈਂਟ ਜੋ ਮੇਨ ਸਟ੍ਰੈਸ, ਡਿਪਰੈਸ਼ਨ, ਇਹ ਚੀਜ਼ਾਂ ਦੇ ਨਾਲ ਜੂਝਦਾ ਹੈ। ਇਸ ਦੇ ਵਿੱਚ ਦਹੀਂ ਪ੍ਰੋਬਾਇਓਟਿਕ ਹੈ। ਸਾਡੇ ਆਂਤੜੀਆਂ ਦੇ ਵਿੱਚ, ਅਸਲ 'ਚ ਇਸ ਨੂੰ ਸਮਝਾਉਣ ਦਾ ਇਸ ਤਰੀਕੇ ਨਾਲ ਹੈ ਕਿ ਸਾਡੀ ਆਂਤੜੀਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਮਾਈਕਰੋਬਾਇਓਟਾ ਰਹਿੰਦੇ ਨੇ, ਜਿਹਦੇ ਵਿੱਚ ਗੁੱਡ ਬੈਕਟੀਰੀਆਜ਼ ਹੀ ਹੁੰਦੇ ਨੇ। 90% ਤਾਂ ਸਾਡੇ ਸਰੀਰ ਦੇ ਵਿੱਚ ਗੁੱਡ ਬੈਕਟੀਰੀਆਜ਼ ਹੁੰਦੇ ਨੇ ਔਰ ਉਹ ਗੁੱਡ ਬੈਕਟੀਰੀਆਜ਼ ਨੂੰ ਹੀ ਮਾਈਕਰੋਬਾਇਓਟਾ ਕਿਹਾ ਜਾਂਦਾ ਹੈ, ਜੋ ਬੈਕਟੀਰੀਆ ਸਾਡੀ ਸਿਹਤ ਲਈ ਅੱਛੇ ਹੁੰਦੇ ਹੈ। ਦਹੀਂ ਦੇ ਵਿੱਚ ਵੀ ਗੁੱਡ ਬੈਕਟੀਰੀਆਜ਼ ਹੁੰਦੇ ਹੈ, ਲੇਕਿਨ ਇਸ ਤੋਂ ਵੀ ਅੱਛੀ ਇੱਕ ਹੋਰ ਹੈ ਜੋ ਫਰਮੈਂਟਡ ਮਿਲਕ ਜਿਸ ਨੂੰ ਕਿਹਾ ਜਾਂਦਾ ਹੈ, ਜੋ ਕਿ ਕੈਫਿਰ ਆਪਾਂ ਯੂਜ਼ ਕਰ ਸਕਦੇ ਹਾਂ। ਕੈਫਿਰ ਦੇ ਪ੍ਰਯੋਗ ਇੱਕ ਗੁੱਡ ਬੈਕਟੀਰੀਆ ਪਲੱਸ ਯੀਸਟ, ਇਹ ਦੋਨਾਂ ਦੇ ਕੰਬੀਨੇਸ਼ਨ ਦੇ ਨਾਲ ਕੈਫਿਰ ਨੂੰ ਬਣਾਇਆ ਜਾਂਦਾ ਹੈ, ਜਿਹੜੇ ਕਿ ਪੁਰਾਣੇ ਸਮੇਂ ਵਿੱਚ ਬਹੁਤ ਯੂਜ਼ ਕਰਦੇ ਸੀਗੇ ਔਰ ਇਹ ਗੱਟ ਦੀ ਹੈਲਥ ਔਰ ਇਨਸਾਨ ਦੀ ਸਿਹਤ ਵਾਸਤੇ ਬਹੁਤ ਹੀ ਅੱਛਾ ਇਹਦਾ ਰਿਜ਼ਲਟ ਆਉਂਦੇ ਨੇ।
ਜੀ ਡਾਕਟਰ ਸਾਹਿਬ, ਇਹਦਾ ਤਰੀਕਾ ਕੀ ਹੈ? ਜਿਹੜਾ ਕੈਫਿਰ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਕਿੱਥੋਂ ਮਿਲ ਸਕਦਾ ਹੈ ਤੇ ਇਹਨੂੰ ਵਰਤਣਾ ਕਿਵੇਂ ਹੈ?
ਬੇਸਿਕਲੀ ਕੈਫਿਰ ਜਿਹੜਾ ਹੈ ਇਹ ਘਰੇ ਹੀ ਬਣਾਇਆ ਜਾ ਸਕਦਾ ਹੈ। ਇਸ 'ਚ ਅਮੂਮਨ ਆਪਾਂ ਨੇ ਇੱਕ ਗਲਾਸ ਦੁੱਧ ਲੈਣਾ ਹੁੰਦਾ, ਉਸ ਦੇ ਵਿੱਚ ਮਾਰਕੀਟ ਵਿੱਚੋਂ ਤੁਸੀਂ ਕੈਫਿਰ ਗ੍ਰੇਨਸ ਆਉਂਦੇ ਨੇ, ਕੈਫਿਰ ਗ੍ਰੇਨਸ ਤੁਸੀਂ ਪਰਚੇਜ਼ ਕਰ ਲਓ। ਇੱਕ ਗਲਾਸ ਦੁੱਧ, ਉੱਪਰੋਂ ਥੋੜ੍ਹੀ ਜਿਹੀ ਸਪੇਸ ਛੱਡ ਦਿਓ, ਪੂਰਾ ਨਾ ਭਰੋ, ਪੌਣਾ ਕੁ ਗਲਾਸ ਲੈ ਕੇ ਉਸ ਦੇ ਵਿੱਚ ਇੱਕ ਚਮਚ ਕੈਫਿਰ ਗ੍ਰੇਨਸ ਦਾ ਪਾ ਦੇਣਾ ਔਰ ਉਸ ਦੇ ਉੱਪਰ ਤੁਸੀਂ ਮਲਮਲ ਦਾ ਕੱਪੜਾ ਬੰਨ੍ਹ ਦੇਣਾ ਸੋ that ਕਿ ਅੰਦਰ ਕੋਈ ਮੱਖੀ ਮੱਛਰ ਨਾ ਜਾਵੇ, ਔਰ ਉਸ ਨੂੰ ਬਾਹਰ ਰੱਖ ਦੇਣਾ ਤੁਸੀਂ 24 ਘੰਟੇ ਲਈ।
ਪੌਣਾ ਕੁ ਗਲਾਸ।
24 ਘੰਟੇ ਬਾਅਦ ਉਸ ਦੇ ਵਿੱਚ ਫਰਮੈਂਟੇਸ਼ਨ ਹੋ ਜਾਣੀ ਹੈ ਔਰ ਉਹ ਫਰਮੈਂਟੇਸ਼ਨ ਤੋਂ ਬਾਅਦ ਜਿਹੜਾ ਦੁੱਧ ਬਣੇਗਾ, ਉਸ ਨੂੰ ਛਾਣ ਲੈਣਾ ਤੁਸੀਂ, ਉਹਦੇ ਵਿੱਚੋਂ ਗ੍ਰੇਨਸ ਅਲੱਗ ਕਰ ਲੈਣੇ ਨੇ ਔਰ ਲਿਕੁਇਡ ਪਾਰਟ ਅਲੱਗ ਕਰ ਲੈਣਾ ਹੈ। ਔਰ ਉਹ ਲਿਕੁਇਡ ਪਾਰਟ ਨੂੰ ਜਦੋਂ ਤੁਸੀਂ ਕਰੋਗੇ, that is the kefir, ਜਿਹੜਾ ਕਿ ਫਰਮੈਂਟਡ ਮਿਲਕ ਕਿਹਾ ਜਾਂਦਾ ਹੈ। ਇਸ ਦੇ ਵਿੱਚ ਬਹੁਤ ਹੀ ਪ੍ਰਚੂਰ ਮਾਤਰਾ ਦੇ ਵਿੱਚ ਵਿਟਾਮਿਨਸ, ਮਿਨਰਲਸ ਔਰ ਯੀਸਟ, ਬੈਕਟੀਰੀਆ, ਇਹ ਸਾਰੇ ਪਾਏ ਜਾਂਦੇ ਨੇ। ਪ੍ਰੋਬਾਇਓਟਿਕ ਇੱਕ ਬਹੁਤ ਹੀ ਅੱਛਾ, ਜਿਹੜਾ ਕਿ ਡਾਈਜੈਸ਼ਨ ਨੂੰ ਵੀ ਇੰਪਰੂਵ ਕਰਦਾ ਹੈ ਔਰ ਸਾਡੀ ਗਟ ਬ੍ਰੇਨ ਐਕਸਿਸ, ਜੋ ਸਾਡੀ ਗਟ ਬ੍ਰੇਨ ਐਕਸਿਸ ਨੂੰ ਵੀ ਸਹੀ ਕਰਦਾ ਹੈ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਅਸੀਂ ਤੁਹਾਡੇ ਨਾਲ ਤਾਲਮੇਲ ਬਣਾ ਰਹੇ ਹਾਂ, ਤੁਹਾਡੇ ਜਿਹੜੇ ਵਿਚਾਰ ਨੇ ਉਹ ਦਰਸ਼ਕਾਂ ਤੱਕ ਪਹੁੰਚਦੇ ਨੇ, ਪੇਸ਼ੈਂਟਸ ਤੱਕ ਪਹੁੰਚਦੇ ਨੇ, ਤਾਂ ਅਸੀਂ ਦੇਖ ਰਹੇ ਸੀਗੇ ਕਿ ਤੁਹਾਡੇ ਕੋਲ ਹਿਮਾਚਲ ਪ੍ਰਦੇਸ਼ ਤੋਂ ਲੈ ਕੇ ਇੱਧਰ ਜੇਕਰ ਆਪਾਂ ਗੰਗਾਨਗਰ ਵਾਲੇ ਪਾਸੇ ਚੱਲ ਜਾਈਏ ਤਾਂ ਰਾਜਸਥਾਨ ਦਾ ਬਾਰਡਰ ਲੱਗ ਜਾਂਦਾ ਹੈ, ਉੱਥੋਂ ਵੀ ਪੇਸ਼ੈਂਟ ਆ ਰਹੇ ਨੇ। ਤੇ ਉਦੋਂ ਤੋਂ ਇਹ ਗੱਲ ਤਾਂ ਸਿੱਧ ਹੁੰਦੀ ਹੈ ਕਿ ਕੋਈ ਨਾ ਕੋਈ ਟੈਕਨੀਕ ਲਾਹਾ ਜ਼ਰੂਰ ਦੇ ਰਹੀ ਹੈ, ਪੇਸ਼ੈਂਟ ਕਾਫੀ ਸੈਟੀਸਫਾਈਡ ਨਜ਼ਰ ਆਉਂਦੇ ਨੇ। ਇਹ ਸਭ ਕਿਸ ਤਰ੍ਹਾਂ?
ਸਰ, ਪੇਸ਼ੈਂਟ ਦੀ ਸੈਟੀਸਫੈਕਸ਼ਨ ਹੀ ਸਾਡਾ ਪ੍ਰਾਇਮਰੀ ਮੋਟੋ ਹੈ।
ਜੀ।
ਪੇਸ਼ੈਂਟ ਵੱਖ-ਵੱਖ ਪ੍ਰਦੇਸ਼ਾਂ ਤੋਂ ਆ ਰਹੇ ਆ ਸਾਡੇ ਕੋਲ। ਸਾਡੇ ਕੋਲ ਝਾਰਖੰਡ ਵਾਲੇ ਹਿੱਸੇ ਤੋਂ ਵੀ ਪੇਸ਼ੈਂਟ ਆ ਰਹੇ ਆ, ਸਹਾਰਨਪੁਰ ਯੂਪੀ ਤੋਂ ਵੀ ਪੇਸ਼ੈਂਟ ਬਹੁਤ ਆ ਰਹੇ ਆ। ਅਸਲ 'ਚ ਟੈਕਨੀਕ ਔਰ ਇਲਾਜ ਦੀ ਸਫਲਤਾ ਹੀ ਇਸ ਦਾ ਕਾਰਨ ਕਿਹਾ ਜਾ ਸਕਦਾ ਹੈ। 15 ਮਿੰਟ ਦੇ ਵਿੱਚ ਅਸੀਂ ਬਵਾਸੀਰ, ਫਿਸ਼ਰ ਇਸ ਦਾ ਇਲਾਜ ਕਰਦੇ ਹਾਂ ਔਰ ਮਰੀਜ਼ ਬਿਲਕੁਲ ਹੀ ਦਰਦ ਰਹਿਤ ਸੁਖਪੂਰਵਕ ਆਪਣਾ ਫਿਰ ਉਸ ਤੋਂ ਬਾਅਦ ਜੀਵਨ ਬਤੀਤ ਕਰਦਾ ਹੈ। ਇਹ ਇੱਕ ਕਾਰਨ ਹੈ। ਔਰ ਇਹ ਇਲਾਜ ਦੀ ਸੁਵਿਧਾ ਨਾਰਥ ਇੰਡੀਆ ਦੇ ਵਿੱਚ ਅਸੀਂ ਭਾਰਦਵਾਜ ਪਾਇਲਸ ਹਸਪੀਟਲ ਇੱਕ ਸਪੈਸੀਫਿਕ ਯੂਨਿਟ ਪ੍ਰੋਕਟੋਲੋਜੀ ਦੀ ਭਾਰਦਵਾਜ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਸੈੱਟ ਕੀਤੀ ਹੈ, ਜੋ ਕਿ ਸਪੈਸ਼ਲੀ ਹੀ ਸਪੈਸੀਫਿਕਲੀ ਪਾਇਲਸ, ਫਿਸ਼ਰ, ਫਿਸਟੂਲਾ ਦੇ ਕੇਸਿਸ ਨੂੰ ਹੈਂਡਲ ਕਰਦੀ ਹੈ। ਔਰ ਇਸ ਦੀ ਜੋ ਵੀ ਆਧੁਨਿਕ ਟੈਕਨੋਲੋਜੀ ਆ ਰਹੀ ਹੈ ਇਸ ਦੁਨੀਆ ਦੇ ਵਿੱਚ, ਉਹ ਅਸੀਂ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਉਸ ਦੇ ਨਾਲ ਹੀ ਮਰੀਜ਼ਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਸ ਦੇ ਨਾਲ ਮਰੀਜ਼ਾਂ ਨੂੰ ਬਹੁਤ ਫਾਇਦਾ ਵੀ ਹੋ ਰਿਹਾ ਹੈ।
ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਜੁੜੇ ਤੇ ਸਾਡੇ ਦਰਸ਼ਕਾਂ ਨੂੰ ਤੇ ਖਾਸ ਕਰ ਜਿਹੜੇ ਪੇਸ਼ੈਂਟਸ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ ਉਹਨਾਂ ਨੂੰ ਲਾਹੇਵੰਦ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Thank you sir.
ਸੋ ਦੋਸਤੋ, ਦਰਸ਼ਕੋ, ਜੇਕਰ ਤੁਹਾਡੇ ਵੀ ਪਰਿਵਾਰ ਦੇ ਵਿੱਚ ਕਿਤੇ ਨੇੜੇ ਤੇੜੇ ਕੋਈ ਵੀ ਪੇਸ਼ੈਂਟ ਬਵਾਸੀਰ ਦੇ ਨਾਲ ਪੀੜਤ ਹੈ ਜਾਂ ਬਵਾਸੀਰ ਦੇ ਹੋਰ ਰੂਪਾਂ ਤੋਂ ਪਰੇਸ਼ਾਨ ਹੈ, ਤਾਂ ਤੁਸੀਂ ਵੀ ਭਾਰਦਵਾਜ ਹਸਪਤਾਲ ਆ ਸਕਦੇ ਹੋ। ਮੋਰਿੰਡਾ ਦੇ ਵਿੱਚ ਤੁਹਾਨੂੰ ਇਹ ਬਿਲਕੁਲ ਪੂਰੀ ਲੋਕੇਸ਼ਨ ਵੀ ਮਿਲ ਜਾਣੀ ਹੈ ਤੇ ਮੋਰਿੰਡਾ ਪਹੁੰਚ ਕੇ ਕਿਸੇ ਨੂੰ ਵੀ ਤੁਸੀਂ ਪੁੱਛ ਲਿਓ ਕਿ ਭਾਰਦਵਾਜ ਹਸਪੀਟਲ ਜਾਣਾ ਹੈ ਤੇ ਬਵਾਸੀਰ ਦਾ ਇਲਾਜ ਕਰਾਉਣਾ, ਬੰਦਾ ਤੁਹਾਨੂੰ ਪੂਰਾ ਇੱਥੇ ਤੱਕ ਪਹੁੰਚਦਾ ਕਰ ਦੇਗਾ। ਤੇ ਵੈਸੇ ਵੀ ਤੁਹਾਡੀ ਸਹੂਲਤ ਵਾਸਤੇ ਪੂਰਾ ਐਡਰੈਸ ਤੇ ਨੰਬਰ ਤੁਹਾਡੀ ਸਕਰੀਨ ਦੇ ਉੱਤੇ ਲਗਾਤਾਰ ਚੱਲ ਰਹੇ ਨੇ, ਤੁਸੀਂ ਨੰਬਰ ਦੇ ਉੱਤੇ ਕਾਲ ਕਰਕੇ ਵੀ ਐਡਰੈਸ ਸਾਰਾ ਕੁਝ ਪਤਾ ਕਰ ਸਕਦੇ ਹੋ, ਆਪਣੀ ਅਪਾਇੰਟਮੈਂਟ ਵੀ ਲੈ ਸਕਦੇ ਹੋ। ਇਸੇ ਤਰ੍ਹਾਂ ਇਸੇ ਪ੍ਰੋਗਰਾਮ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਅਸੀਂ ਭਾਰਦਵਾਜ ਹਸਪਤਾਲ ਮੋਰਿੰਡਾ ਦੇ ਵਿੱਚ ਮੌਜੂਦ ਹਾਂ। ਜਿਸ ਤਰ੍ਹਾਂ ਤੁਹਾਡੀ ਗੱਲ ਡਾਕਟਰ ਸਾਹਿਬ ਨਾਲ ਕਰਵਾਈ ਆ, ਤਾਂ ਉਸੇ ਤਰ੍ਹਾਂ ਹੀ ਸਾਡੇ ਨਾਲ ਪੇਸ਼ੈਂਟਸ ਵੀ ਮੌਜੂਦ ਨੇ ਜਿਨ੍ਹਾਂ ਨੇ ਇੱਥੋਂ ਆਪਣਾ ਬਵਾਸੀਰ ਦਾ ਇਲਾਜ ਕਰਾਇਆ ਤੇ ਹੁਣ ਉਹ ਬਿਲਕੁਲ ਸਹੀ ਜੀਵਨ ਜੀ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਤੁਸੀਂ?
मैं मोहाली से आया जी।
ਜੀ, ਤੇ ਕੀ ਸਮੱਸਿਆ ਸੀ?
जी, मुझे बवासीर की समस्या थी 5-6 सालों से सर। जब कई जगह इलाज कराया था, बात बनी नहीं थी जी। तो पड़ोस में कोई यहाँ से इलाज कराया गया तो उन्होंने बताया कि यहाँ भारद्वाज हॉस्पिटल मोरिंडा में इलाज होता है जी। हम आए, 1.5-2 महीना हो गया ऑपरेशन कराए हुए, आज चेकअप के लिए आए थे। आज एक पेशेंट और लेके आए हैं जी। 15 1.5-2 महीने से ठीक है बिल्कुल।
ਔਰ ਹੁਣ ਕੋਈ ਦਿੱਕਤ ਤਾਂ ਨਹੀਂ ਹੈ?
नहीं, ਹੁਣ कोई दिक्कत नहीं है जी। पहले प्रॉब्लम बार बार हो जाती थी, अब बिल्कुल ठीक है जी।
ਜੀ, ਤੇ ਜਿਹੜਾ ਟ੍ਰੀਟਮੈਂਟ ਡਾਕਟਰ ਸਾਹਿਬ ਨੇ ਤੁਹਾਨੂੰ ਦਿੱਤਾ ਹੈ ਇਸ ਭਾਰਦਵਾਜ ਹਸਪਤਾਲ ਦੇ ਵਿੱਚ, ਉਹ ਕਿੰਨਾ ਕੁ ਕਠਿਨ ਸੀਗਾ ਜਾਂ ਉਹਦੇ ਨਾਲ ਵੀ ਕਈ ਵਾਰ ਹੁੰਦਾ ਨਾ ਇੱਕ ਡਰ ਹੁੰਦਾ ਮਨ ਦੇ ਵਿੱਚ, ਕਿਹੋ ਜਿਹਾ ਟ੍ਰੀਟਮੈਂਟ ਸੀ?
जी, पहले तो डर बहुत था जी, कई जगह इलाज कराया, ठीक भी नहीं हुआ, ऑपरेशन में भी बहुत लंबा टाइम लगता था। यहाँ जी 15 मिनट के अंदर ऑपरेशन भी हो गया, कोई टाका नहीं, कोई दर्द नहीं, कोई ब्लीडिंग का भी कोई ज़्यादा वो नहीं था, बिल्कुल ठीक है जी। 1.5 महीने के करीब हो गया, बिल्कुल फिट है, कोई दिक्कत नहीं आ रही है।
ਕਿੱਥੋਂ ਆਏ ਹੋ ਤੁਸੀਂ?
ਬੂਰ ਮਾਜਰੇ ਤੋਂ ਜੀ।
ਜੀ, ਤੇ ਕੀ ਸਮੱਸਿਆ ਸੀ ਤੁਹਾਨੂੰ?
ਬਵਾਸੀਰ ਦੀ ਜੀ।
ਤੇ ਤੁਸੀਂ ਇੱਥੋਂ ਇਲਾਜ ਕਰਵਾਇਆ, ਕਿਸੇ ਨੇ ਤੁਹਾਨੂੰ ਦੱਸਿਆ ਸੀ ਜੀ?
ਹਾਂਜੀ, ਸਾਨੂੰ ਕਿਸੇ ਨੇ ਦੱਸ ਪਾਈ ਤੀ ਜੀ।
ਜੀ, ਤੇ ਹੁਣ ਇਸ ਇਲਾਜ ਤੋਂ ਬਾਅਦ ਦੇ ਵਿੱਚ ਕਿਸ ਤਰ੍ਹਾਂ ਦਾ ਫੀਲ ਕਰਦੇ ਹੋ?
ਠੀਕ ਹੈ ਜੀ, ਐਨ ਬਿਲਕੁਲ ਇੱਥੋਂ ਹੀ ਠੀਕ ਹੋਈ ਹਾਂ ਜੀ।
ਤੇ ਆਪਰੇਸ਼ਨ ਤੋਂ ਬਾਅਦ ਦੇ ਵਿੱਚ ਕੋਈ ਹੋਰ ਤਰ੍ਹਾਂ ਦੀ ਸਮੱਸਿਆ ਆਈ ਹੋਵੇ ਜਾਂ ਕੋਈ ਤਕਲੀਫ ਹੋਈ ਹੋਵੇ?
ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਜੀ।
ਹੁਣ ਬਿਲਕੁਲ ਠੀਕ ਹੋ ਤੁਸੀਂ?
ਹਾਂਜੀ, ਬਿਲਕੁਲ ਠੀਕ ਹੈ ਜੀ।
ਮੇਰਾ ਬ੍ਰਦਰ ਹੈ ਜਿਹਨੂੰ ਪਾਇਲਸ ਦੀ ਥੋੜ੍ਹੀ ਤਕਲੀਫ ਸੀ। वो यहाँ भारद्वाज ਮੜੌਲੀ ਹਸਪਤਾਲ ਵਿੱਚ आया था। उसने यहाँ पे पाइल्स का अपना सर्जरी कराई थी। उसको अभी सर्जरी कराने के बाद ਵਧੀਆ राहत मिल गई उसको। पहले वो बहुत ज़्यादा तकलीफ़ में था, तो अभी ठीक है। यहाँ पे डॉक्टर साहब बहुत अच्छे हैं। डॉक्टर साहब ने उसको अच्छे से ट्रीट किया है। स्टाफ बहुत अच्छा है, सफाई बहुत अच्छी है हॉस्पिटल ਦੇ ਵਿੱਚ। तो आप देख सपोर्ट करो अच्छे से। मगर अगर आपको लगता है कोई पेशेंट पाइल्स से तकलीफ़ में है, तो आप उसको रेफरेंस दे सकते हो ਭਾਰਦਵਾਜ ਮੜੌਲੀ ਹਸਪਤਾਲ ਵਿੱਚ ਜੇ, ਜੋ ਕਿ ਮੋਰਿੰਡੇ ਵਿੱਚ ਹੈ।
ਅੱਛਾ, ਜਿਹੜਾ ਤੁਹਾਡਾ ਦੋਸਤ ਸੀਗਾ ਉਹਨੇ ਪਹਿਲਾਂ ਵੀ ਕਿਤੋਂ ਹੋਰ ਤੋਂ ਵੀ ਇਲਾਜ ਕਰਵਾਇਆ ਸੀ?
जी सर, उसने पहले भी बहुत सारे हॉस्पिटल्स में देखा था जाके, उसने पूछा था उनको, फिर उसके लिए किसी ने ये नहीं बोला भी सर्जरी कराओ या फिर वो करो। उन्होंने क्या किया, उसको मेडिसिन दी, मेडिसिन दे दे के उसको बोल देते थे भी इससे ठीक हो जाएगा, आपको इससे राहत मिलेगी, पर उससे उसको कोई किसी तरह की कोई राहत नहीं मिल रही थी। उसकी तकलीफ़ वैसी की वैसी ही थी। तो इसलिए फिर उसको यहाँ पे किसी ने दिया था, रेफरेंस दिया था, तब हम लोग यहाँ पे आए। आके तो हमने देखा, तो यहाँ पे डॉक्टर साहब ने हमें ये सलाह दी थी भी आप सर्जरी करवाओ, सर्जरी से आप
ਅੱਛਾ, ਸਰਜਰੀ ਤੋਂ ਬਾਅਦ ਦੇ ਵਿੱਚ ਕਈ ਵਾਰ ਹੁੰਦਾ ਕਿ ਕੰਪਲਿਕੇਸ਼ਨਸ ਆ ਜਾਂਦੀਆਂ ਨੇ ਜਾਂ ਹੋਰ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਨੇ, ਉਹੋ ਜਿਹੀ ਕੋਈ ਪ੍ਰੋਬਲਮ ਤਾਂ ਨਹੀਂ ਆਈ?
नहीं सर, अभी तक तो उसको कोई प्रॉब्लम नहीं आई है। वैसे अभी तो ठीक है फ़िलहाल, जो पहले था उससे बहुत बेटर है, कोई तकलीफ़ नहीं आ रही अभी तो।
ਜੀ।